Hello ਜੀ, ਕਿਵੇਂ ਹੋ ਸਾਰੇ? ਉਮੀਦ ਕਰਦੀ ਹਾਂ ਸਾਰੇ ਠੀਕ ਹੋਵੋਗੇ। ਅਸੀਂ ਆਏ ਆ ਹਵੇਲੀ ਤੇ ਮਹਿਤਾਬ ਕਰਦੀ ਪਈ ਹੈ ਪੂਰੀ ਮਸਤੀ। ਮਹਿਤਾਬ ਖੜ ਗਈ ਹੈ ਖੁਰਲੀ ਤੇ। ਬੱਚਾ ਡਿੱਗ ਨਾ ਜਾਇਓ ਖੁਰਲੀ ਤੇ। ਬੈਲੈਂਸ ਬਣਾਉਂਦੇ ਪਏ ਜੇ। ਅਸੀਂ ਹੁਣ ਡੇਲੀ ਸ਼ਾਮ ਨੂੰ ਇੱਥੇ ਆਈਦਾ ਹੈ ਕਿ ਚਲੋ ਬੱਚਾ ਜਿਹੜਾ ਸੈਰ ਕਰਾਉਣ ਜਾਣਾ ਹੈ, ਉਹ ਪਾਰਕ 'ਚ ਲੈ ਕੇ ਜਾਣਾ, ਉਹ ਇੱਥੇ ਬੱਚਾ ਖੇਡ ਲੈਂਦਾ ਹੈ ਵਧੀਆ। ਇਹ ਬੜਾ ਲੜਦਾ ਹੈ ਸਾਡੇ ਨਾਲ, ਇਹ ਸਾਨੂੰ ਪੈ ਵੀ ਜਾਂਦਾ ਗਾੜੀ ਗਾੜੀ ਕਦੀ ਕਦੀ। ਮਹਿਤਾਬ ਕਿੱਧਰ ਚੱਲੇ ਜੇ? ਅੱਜ ਅੱਜ ਹਵਾ ਚੱਲਦੀ ਪਈ, ਮੌਸਮ ਬਹੁਤ ਵਧੀਆ ਹੈ ਅੱਜ। ਸ਼ਾਮ ਨੂੰ ਖਾਸ ਤੌਰ ਤੇ ਇੱਥੇ ਵਧੀਆ ਹੁੰਦਾ ਜਗ੍ਹਾ ਤੇ ਲਾਗੇ ਚਾਗੇ ਕੋਈ ਹੈ ਨਹੀਂ ਚੀਜ਼ ਘਰ ਵਗੈਰਾ, ਤੇ ਇਸ ਕਰਕੇ ਇੱਥੇ ਬਹੁਤ ਸੋਹਣਾ ਮੌਸਮ ਹੁੰਦਾ ਵਾ, ਹਵਾ ਚੱਲਦੀ ਆ, ਦਰਖਤ ਹਿਲਦੇ ਪਏ ਨੇ। ਉਹ ਕੋਰਨਰ 'ਚ ਅਸੀਂ ਸਵਿਮਿੰਗ ਪੂਲ ਬਣਾਇਆ ਜਿਹੜਾ ਗਰਮੀਆਂ 'ਚ ਅਸੀਂ ਚਾਲੂ ਕਰਾਂਗੇ। ਇਹ ਸਾਡੀ ਨਿੰਦੂ ਦੇ ਗਿਆਰਾਂ ਬੱਚੇ ਨੇ, ਜਲਦੀ ਇਹਨਾਂ ਦਾ ਵੀ ਨਾਮਕਰਨ ਕਰਾਂਗੇ। ਅਜੇ ਤਾਂ ਸਾਰੇ ਕਾਲੇ ਕਾਲੇ, ਮੈਨੂੰ ਤਾਂ ਪਤਾ ਨਹੀਂ ਲੱਗਦਾ ਕੀ ਹੈ ਤੇ ਕੌਣ ਤੇ ਕੌਣ ਨਹੀਂ। ਨਾਮ ਤੇ ਰੱਖੇ ਹੀ ਇਹਨਾਂ ਦੇ। ਮਹਿਤਾਬ ਨੂੰ ਤਾਂ ਇੱਥੇ ਆਣ ਕੇ ਬਸ ਕੱਪੜੇ ਗੰਦੇ ਕਰਨ ਦਾ, ਲਿਬੜਨ ਦਾ, ਮਸਤੀ ਕਰਨ ਦਾ ਟਾਈਮ ਮਿਲ ਜਾਂਦਾ। ਮੈਂ ਇਹਨੂੰ ਕੁਛ ਨਹੀਂ ਨਾ ਕਹਿੰਦੀ ਇੱਥੇ ਆਣ ਕੇ, ਚਲੋ ਕੋਈ ਗੱਲ ਨਹੀਂ, ਘਰੇ ਜਾ ਕੇ ਨਹਾਉਣਾ ਹੀ ਆ। ਅਸੀਂ ਅੰਬ ਦਾ ਬੂਟਾ ਲਾਇਆ ਸੀ ਤੇ ਵੇਖੋ ਨਿੱਕੇ ਜਿਹੇ ਅੰਬ ਦੇ ਬੂਟੇ ਨੂੰ ਹੀ ਅੰਬੀਆਂ ਲੱਗਦੀਆਂ ਪਈਆਂ ਵਾ। ਮਹਿਤਾਬ ਨੇ ਤੋੜ ਲੈਣੀਆਂ ਕਿਸੇ ਦਿਨ। ਮਹਿਤਾਬ ਕਹੋ ਸਾਡਾ ਵਲੌਗ ਪਲੀਜ਼ ਲਾਸਟ ਤੱਕ ਵੇਖਿਆ ਕਰੋ, ਲਾਈਕ ਵੀ ਕਰਿਆ ਕਰੋ ਤੇ ਸ਼ੇਅਰ ਵੀ ਕਰਿਆ ਕਰੋ। ਤੇ ਅੱਜ ਦਾ ਵਲੌਗ ਅਸੀਂ ਇੱਥੇ ਹੀ ਸਮਾਪਤ ਕਰਦੇ ਹਾਂ ਤੇ ਜਲਦੀ ਜਲਦੀ ਨਵਾਂ ਵਲੌਗ ਲੈ ਕੇ ਆਵਾਂਗੇ, ਤੇ ਪਲੀਜ਼ ਸਾਡੇ ਵਲੌਗ ਨੂੰ ਪੂਰਾ ਵਾਚ ਕਰਿਆ ਕਰੋ ਤੇ thank you ਬੋਲੋ। ਜਿਨ੍ਹਾਂ ਨੇ ਪੂਰਾ ਵਾਚ ਕਰਦੇ ਨੇ ਉਹਨਾਂ ਨੂੰ thank you, ਤੇ ਜਿੰਨੇ ਨਹੀਂ ਕਰਦੇ ਉਹਨਾਂ ਨੂੰ ਕਹੋ ਕਿ ਪੂਰਾ ਵਾਚ ਕਰਿਆ ਕਰਨ। ਅੱਜ ਦਾ ਵਲੌਗ ਸਮਾਪਤ ਕਰਦੇ ਹਾਂ, ਬਾਏ ਬਾਏ।